ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਅੰਤੇ ਬੁੱਚੜ ਦੇ ਪੋਤੇ ਰਵਨੀਤ ਬਿੱਟੂ ਨੂੰ, ਜਿਹੜਾ ਦੀ ਮੈਂ ਇੱਕ ਵੀਡੀਓ ਸੁਣ ਰਿਹਾ ਸੀ, ਜਿਹੜਾ ਉਹ ਵੀਡੀਓ ਦੇ ਵਿੱਚ ਮਜੀਠੀਆ ਪਰਿਵਾਰ ਨੂੰ, ਬੀਬਾ Harsimrat Kaur Badal ਨੂੰ, ਜਿਨ੍ਹਾਂ ਨੇ ਪਿਛਲੇ ਦਿਨੀਂ ਪਾਰਲੀਮੈਂਟ ਦੇ ਵਿੱਚ ਬੰਦੀ ਸਿੰਘਾਂ ਦੀ ਆਵਾਜ਼ ਭਾਈ ਰਾਜੋਆਣਾ ਸਾਹਿਬ ਦੀ, ਜਿਹੜੇ ਸਾਡੇ ਕੌਮ ਦੇ ਹੀਰੇ ਨੇ ਸਤਿਕਾਰਯੋਗ, ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਨੂੰ ਜਿਹੜਾ ਉਮਰ ਕੈਦ ਵਿੱਚ ਤਬਦੀਲ ਕਰਨ ਵਾਸਤੇ ਜਿਹੜਾ ਬਹੁਤ ਵੱਡਾ ਮੁੱਦਾ ਚੁੱਕਿਆ ਪਾਰਲੀਮੈਂਟ ਦੇ ਵਿੱਚ, ਤੇ ਰਵਨੀਤ ਬਿੱਟੂ ਬੇਅੰਤੇ ਬੁੱਚੜ ਦਾ ਪੋਤਾ ਮੈਂ ਕਹੂੰਗਾ, ਜਿਹੜਾ ਥੁੱਕ ਚੱਟ ਵੀ ਹੈ ਨਾਲ, ਕਿਉਂਕਿ ਥੁੱਕ ਚੱਟ ਇਸ ਕਾਰਨ ਹੈ ਕਿ ਇਸਨੇ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਉਸ ਸਮੇਂ ਇਹਨੇ ਚੈਨਲਾਂ ਦੇ ਇੰਟਰਵਿਊ ਤੇ ਕਿਹਾ ਸੀ, ਕਹਿੰਦਾ ਜੇ ਮੋਦੀ ਸਾਹਿਬ ਤਿੰਨੇ ਕਾਲੇ ਕਾਨੂੰਨ ਵਾਪਸ ਲੈ ਲੈਂਦੇ ਨੇ ਤਾਂ ਅਸੀਂ ਖੁਦ ਚੱਲ ਕੇ ਜਾਵਾਂਗੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਔਰ ਭਾਈ ਰਾਜੋਆਣਾ ਸਾਹਿਬ ਦੀ ਰਿਹਾਈ ਵਾਸਤੇ ਆਪ ਅਸੀਂ ਅਮਿਤ ਸ਼ਾਹ ਜੀ ਕੋਲੇ, ਕੇਂਦਰ ਦੀ ਹਕੂਮਤ ਕੋਲੇ ਚੱਲ ਕੇ ਜਾਵਾਂਗੇ। ਪਰ ਇਹ ਥੁੱਕ ਚੱਟ ਇਹ ਰਵਨੀਤ ਬਿੱਟੂ ਰੋਜ਼ ਮੇਰੇ ਖਿਆਲ ਦੇ ਵਿੱਚ ਰੋਜ਼ਾਨਾ ਦੂਜੇ ਤੀਜੇ ਦਿਨ, ਹਰ ਚੌਥੇ ਪੰਜਵੇਂ ਦਿਨ ਇਹ ਆਪਦੀ ਜ਼ੈਡ ਪਲੱਸ ਨੂੰ ਜਿਹੜਾ ਰੱਖਣ ਵਾਸਤੇ ਔਰ ਕੌਮ ਦੇ ਖਿਲਾਫ ਬਹੁਤ ਵੱਡੇ ਪੱਧਰ ਤੇ ਜ਼ਹਿਰ ਉਗਲਦਾ ਹੈ। ਮੈਂ ਇਸ ਨੂੰ ਦੱਸਣਾ ਚਾਹੁੰਦਾ ਕਿ ਰਵਨੀਤ ਬਿੱਟੂ, ਜਿਹੜੇ ਤੂੰ ਮਜੀਠੀਆ ਪਰਿਵਾਰ ਦੀ ਗੱਲ ਕਰਦਾ, ਸਰਦਾਰ ਸੁੰਦਰ ਸਿੰਘ ਮਜੀਠੀਆ, ਜਿਨ੍ਹਾਂ ਲੋਕਾਂ ਨੇ ਅੰਗਰੇਜ਼ਾਂ ਨਾਲ ਲੜਾਈਆਂ ਲੜ ਕੇ ਔਰ ਮਹੰਤਾਂ ਤੋਂ ਗੁਰਦੁਆਰਿਆਂ ਨੂੰ ਆਜ਼ਾਦ ਕਰਾ ਕੇ ਪਹਿਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਨ ਉਸ ਪਰਿਵਾਰ ਨੂੰ ਦਿੱਤਾ ਔਰ ਪ੍ਰਧਾਨ ਦੀ ਪ੍ਰਧਾਨਗੀ ਸੌਂਪੀ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਸਾਹਿਬ ਨੂੰ। ਔਰ ਕਿੰਨੇ ਅਹੁਦੇ, ਮੈਂ ਕਹਿੰਦਾ ਕਿੰਨੇ ਅਹੁਦਿਆਂ ਤੇ ਉਹ ਸੁਸ਼ੋਭਿਤ ਰਹੇ, ਅਹਿਮ ਅਹੁਦਿਆਂ ਤੇ, ਜਿੱਥੇ ਉਹਨਾਂ ਨੇ ਉਹਨਾਂ ਅਹਿਮ ਅਹੁਦਿਆਂ ਤੇ ਹੁੰਦੇ ਹੋਏ Punjabi ਦੀ, ਪੰਜਾਬੀਅਤ ਦੀ ਔਰ ਕੌਮ ਦੀ ਗੱਲ ਕੀਤੀ। ਜੇ ਮੈਂ ਦੱਸਣਾ ਬਣਦਾ ਇੱਥੇ ਸਰਦਾਰ ਸੁੰਦਰ ਸਿੰਘ ਜੀ ਮਜੀਠੀਆ ਸਾਹਿਬ ਖਾਲਸਾ ਕਾਲਜ ਦੀ ਜਿਹੜੀ ਸਥਾਪਨਾ ਉਹਨਾਂ ਨੇ ਕੀਤੀ, ਖਾਲਸਾ ਕਾਲਜ ਦੀ ਗਵਰਨਰ ਕੌਂਸਲ ਦੇ ਸਕੱਤਰ ਉੱਨੀ ਸੌ ਵੀਹ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਗਵਰਨਰ ਕਮੇਟੀ ਦੇ ਪ੍ਰਧਾਨ ਰਹੇ ਔਰ ਉੱਨੀ ਸੌ ਬੱਤੀ ਤੋਂ ਤੇਤੀ ਤੱਕ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਰਹੇ, ਉਹਦੇ ਚ ਕੰਮ ਕੀਤਾ ਉਹਨਾਂ ਨੇ। ਉੱਨੀ ਸੌ ਗਿਆਰਾਂ, ਉੱਨੀ ਸੌ ਚੌਵੀ ਔਰ ਉੱਨੀ ਸੌ ਪੈਂਤੀ ਦੇ ਵਿੱਚ ਸਿੱਖ ਐਜੂਕੇਸ਼ਨ ਕਾਨਫ ਐਜੂਕੇਸ਼ਨਲ ਕਾਨਫਰੰਸਾਂ ਦੇ ਵਿੱਚ ਸਾਲਾਨਾ ਸਮਾਗਮਾਂ ਦੀ ਪ੍ਰਧਾਨਗੀ ਕੀਤੀ।
ਚੀਫ ਖਾਲਸਾ ਦੀਵਾਨ ਦੀਆਂ ਗਤੀਵਿਧੀਆਂ ਤੇ ਪ੍ਰਚਾਰ ਲਈ ਅੰਗਰੇਜ਼ੀ ਵਿੱਚ ਮਾਸਿਕ ਰਸਾਲਾ ਐਡਵੋਕੇਟ ਪ੍ਰਕਾਸ਼ਿਤ ਕੀਤਾ। ਤੇ ਜਿੱਥੇ ਮੈਂ ਕਹਿ ਦਿਆਂ ਅੱਜ ਜਿਹੜਾ Punjab ਐਂਡ ਸਿੰਧ ਬੈਂਕ ਹੈ, ਉਹ ਵੀ ਉਸ ਸ਼ਖਸੀਅਤ ਦੀ, ਸਰਦਾਰ ਸੁੰਦਰ ਸਿੰਘ ਮਜੀਠੀਆ ਸਾਹਿਬ ਦੀ ਦੇਣ ਹੈ। Punjab ਐਂਡ ਸਿੰਧ ਬੈਂਕ ਜਿਹੜਾ ਅੱਜ ਨਾਮਵਰ ਬੈਂਕਾਂ ਦੇ ਵਿੱਚੋਂ ਇੱਕ ਹੈ। ਮੈਂ ਕਿੰਨੀਆਂ ਕੁ ਉਸ ਪਰਿਵਾਰ ਦੀਆਂ ਤੇ ਤੁਲਨਾ ਤੂੰ ਉਸ ਪਰਿਵਾਰ ਦੀ ਕਰਦਾ ਤੇ ਤੇਰੇ ਕਿਰਦਾਰ ਦੀ ਤੇ ਤੇਰੇ ਪਰਿਵਾਰ ਦੀ ਮੈਂ ਗੱਲ ਕਰਨ ਲੱਗਿਆ ਰਵਨੀਤ ਬਿੱਟੂ, ਤੇਰੀ ਭਾਸ਼ਾ 'ਚ ਤੈਨੂੰ ਜਵਾਬ ਦੇਣ ਲੱਗਿਆ, ਸੁਣ ਲਈਂ ਹੁਣ। ਕਿੱਥੇ ਸੁੰਦਰ ਸਿੰਘ ਮਜੀਠੀਆ ਦਾ ਪਰਿਵਾਰ ਜਿਹੜਾ ਨੇ ਪ੍ਰਧਾਨਗੀ ਕੀਤੀ ਔਰ ਕੌਮ ਵਾਸਤੇ ਔਰ ਪੰਥ ਵਾਸਤੇ ਵੱਡੀਆਂ ਘਾਲਣਾਂ ਘਾਲੀਆਂ, ਤੇ ਕਿੱਥੇ ਤੇਰੇ ਪਰਿਵਾਰ ਨੂੰ, ਤੇਰੇ ਦਾਦੇ ਨੂੰ ਮੁੱਖ ਮੰਤਰੀ ਬਣਨ ਦਾ ਮਾਣ ਪ੍ਰਾਪਤ ਹੋਇਆ ਸੀ Punjab ਦੇ ਵਿੱਚ, ਪਰ ਉਹਨੇ ਕੀਤਾ ਕੀ ਔਰ ਤੁਹਾਡੇ ਪਰਿਵਾਰ ਨੇ ਕੀ ਕੀਤਾ? ਤੇਰੇ ਪਰਿਵਾਰ ਨੇ ਕੌਮ ਦੇ ਖੂਨ ਨਾਲ, Punjab ਦੀ ਨੌਜਵਾਨੀ ਦੇ ਖੂਨ ਨਾਲ ਹੋਲੀ ਖੇਡੀ Punjab ਦੇ ਵਿੱਚ, Punjab ਦੀ ਨੌਜਵਾਨੀ ਦਾ ਘਾਣ ਕੀਤਾ। ਤੇ ਤੇਰੇ ਭਰਾ ਨੇ ਤੇਰੇ ਦਾਦੇ ਦੀ ਸਰਕਾਰ ਦੇ ਵਿੱਚ, ਬੇਅੰਤ ਦੀ ਸਰਕਾਰ ਦੇ ਵਿੱਚ, ਤੇਰੇ ਭਰਾ ਜਿਹੜਾ ਐਮਐਲਏ ਵੀ ਰਹਿ ਲਿਆ ਗੁਰਕੀਰਤ ਨੇ ਵਿਦੇਸ਼ੀ ਲੜਕੀ ਦੀ ਇੱਜ਼ਤ ਲੁੱਟੀ, ਉਦੋਂ ਕਿੱਥੇ ਸੀ ਉਹ ਤੂੰ ਵੱਡਾ ਰਾਸ਼ਟਰਵਾਦੀ ਰਵਨੀਤ ਬਿੱਟੂ? ਤੇ ਮੈਂ ਹੋਰ ਗੱਲ ਕਰਦਾ ਤੈਨੂੰ ਇੱਕ, ਜਿਹੜਾ ਜੇ ਰਾਜੀਵ ਗਾਂਧੀ ਦੇ ਹਤਿਆਰੇ ਰਿਹਾ ਹੋ ਸਕਦੇ ਨੇ, ਜੇ ਜਿਹੜੀ ਬਿਲਕਿਸ ਬਾਨੋ ਦੇ ਜਿਹੜੇ ਨੇ ਉਹ ਤੇ ਥੋਨਿਆ, ਜੇ ਜੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆਉਂਦੀ ਆ ਜਾਂ ਕੌਮ ਸਾਡੀ ਕੌਮ ਦੇ ਹੀਰੇ ਨੇ, ਜੇ ਕੋਈ ਉਹਨਾਂ ਤੋਂ ਕੁਝ ਹੋਇਆ, ਪਹਿਲੀ ਗੱਲ ਤਾਂ ਕੋਈ ਗਲਤ ਕੀਤਾ ਕੁਝ ਨਹੀਂ, ਜੇ ਕੋਈ ਹੋਇਆ ਤਾਂ ਇੰਡੀਆ ਦੇ ਕਾਨੂੰਨ ਮੁਤਾਬਕ ਉਹਨਾਂ ਨੇ ਆਪਦੀਆਂ ਸਜ਼ਾਵਾਂ ਤੋਂ ਕਿਤੇ ਵੱਧ ਸਮਾਂ ਉਹ ਜੇਲ੍ਹਾਂ 'ਚ ਗੁਜ਼ਾਰ ਚੁੱਕੇ ਨੇ। ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ Shiromani Akali Dal ਨੂੰ ਜਾਂ ਸਾਡੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਬੀਬਾ Harsimrat Kaur Badal ਨੂੰ ਕਿੰਤੂ ਪਰੰਤੂ ਕਰਨ ਵਾਲਾ। ਤੇ ਮੈਂ ਤੈਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਤੇਰੇ ਖਾਨਦਾਨ ਦੀ, ਸ਼ਾਇਦ ਤੈਨੂੰ ਨਾ ਪਤਾ ਹੋਵੇ, ਮੈਂ Punjab ਦੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ, ਤੇਰੀ ਨਜ਼ਦੀਕੀ ਰਿਸ਼ਤੇਦਾਰੀ ਆ ਮਾਨਸਾ ਜ਼ਿਲ੍ਹੇ 'ਚ, ਤੇ ਤੇਰੇ ਉਹ ਸਤਿਕਾਰਯੋਗ ਰਿਸ਼ਤੇਦਾਰ, ਉਹ ਤੇਰੇ ਸਤਿਕਾਰਯੋਗ ਰਿਸ਼ਤੇਦਾਰ ਸਭ ਤੋਂ ਵੱਡੇ ਖਾਲਿਸਤਾਨੀ ਹਮਾਇਤੀ ਸੀ। ਤੇ ਜਿਸ ਦਿਨ ਇੰਦਰਾ ਗਾਂਧੀ ਮਾਰੀ ਸੀ, ਮਾਨਸਾ ਮੰਡੀ ਦੇ ਲੋਕਾਂ ਨੂੰ, ਸਰਦੂਲਗੜ੍ਹ ਹਲਕੇ ਦੇ ਲੋਕਾਂ ਨੂੰ ਪੁੱਛ ਕੇ ਵੇਖੀਂ, ਉਹਨਾਂ ਨੇ ਚੌਕ ਦੇ ਵਿੱਚ ਖੜ ਕੇ ਲੱਡੂ ਵੰਡੇ ਸੀ। ਤੇ ਤੇਰੀ ਸਤਿਕਾਰਯੋਗ ਭੈਣ ਜੀ ਉਸ ਘਰੇ ਵਿਆਹੀ ਹੋਈ ਆ, ਤੇ ਫਿਰ ਤੋੜੇਗਾ ਨਾਤਾ ਤੂੰ ਵੱਡਾ ਰਾਸ਼ਟਰਵਾਦੀ, ਆਪਦੇ ਆਪ ਨੂੰ ਰਾਸ਼ਟਰਵਾਦੀ ਕਹਾਉਣ ਵਾਲਾ? ਦੱਸ ਹੁਣ ਇਸ ਗੱਲ ਦਾ ਜਵਾਬ ਦੇਈਂ ਵੀ ਖਾਲਿਸਤਾਨੀਆਂ ਦੇ ਘਰੇ ਤੇਰੀ ਭੈਣ ਵਿਆਹੀ ਹੋਵੇ, ਜਿਸ ਦਿਨ ਇੰਦਰਾ ਗਾਂਧੀ ਮਾਰੀ ਸੀ ਉਸ ਦਿਨ ਉਹਨਾਂ ਨੇ ਚੌਂਕ 'ਚ ਖੜ ਕੇ ਲੱਡੂ ਵੰਡੇ ਸੀ, ਤੇ ਤੂੰ ਬੀਬਾ Harsimrat Kaur Badal ਨੂੰ ਕਹਿਣਾ, ਕਹਿੰਦਾ Punjab ਦੇ ਮੁੱਖ ਮੰਤਰੀ ਦਾ ਉਹ ਹੋਇਆ, ਮੌਤ ਹੋਈ ਸੀ, ਤੇ ਤੁਸੀਂ ਉਸ ਬੰਦੇ ਦੀ ਰਿਹਾਈ ਦੀਆਂ ਗੱਲਾਂ ਕਰਦੇ ਹੋ। ਸਾਨੂੰ ਅਧਿਕਾਰ ਹੈ, ਸੂਰਾ ਸੋਚ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। ਜੇ ਕਿਤੇ ਕੋਈ ਮਾੜਾ ਕੰਮ ਨਹੀਂ ਕੀਤਾ ਰਾਜੋਆਣਾ ਸਾਹਿਬ ਹੋਰਾਂ ਨੇ, ਮੈਂ ਕਹਿਣਾ ਨਾ ਸਾਡੇ ਬੰਦੀ ਸਿੰਘਾਂ ਨੇ, ਜਿਹੜੇ ਦੂਸਰਿਆਂ ਨੇ ਜਦੋਂ ਸਾਡੇ ਧਾਰਮਿਕ ਸਥਾਨਾਂ ਤੇ ਹਮਲੇ ਹੋਣ ਲੱਗੇ, ਸਾਡੀਆਂ ਇੱਜ਼ਤਾਂ ਨੂੰ ਹੱਥ ਪੈਣ ਲੱਗ ਗਿਆ ਕੌਮ ਦੀਆਂ ਨੂੰ, ਤੇ ਸਾਡੇ ਨੌਜਵਾਨਾਂ ਦਾ ਘਾਣ ਹੋਣ ਲੱਗ ਗਿਆ, ਤਾਂ ਇਹ ਸਾਡੇ ਕੌਮ ਦੇ ਹੀਰੇ ਉੱਠੇ, ਜਿਨ੍ਹਾਂ ਦੀ ਜ਼ਮੀਰ ਜਾਗੀ ਔਰ ਜਿਨ੍ਹਾਂ ਨੇ ਤੇਰੇ ਦਾਦੇ ਵਰਗਿਆਂ ਨੇ ਤੇਰੇ ਦਾਦੇ ਵਰਗਿਆਂ ਨੇ ਜਿਹੜਾ ਨੇ ਨੌਜਵਾਨਾਂ ਦੇ ਖੂਨ ਦੀ ਹੋਲੀ ਖੇਡੀ ਸੀ। ਤੇ ਫਿਰ ਜਿਵੇਂ ਊਧਮ ਸਿੰਘ ਨੇ ਜਨਰਲ ਡਾਇਰ ਦਾ ਜਿਹੜਾ ਜਾ ਕੇ ਲੰਡਨ ਦੇ ਵਿੱਚ ਜਿਹੜਾ ਬਦਲਾ ਲਿਆ ਸੀ, ਉਹ ਬਦਲਾ Punjab ਦੀ ਇੱਜ਼ਤ ਦਾ, Punjab ਦੇ ਗੁਰਧਾਮਾਂ ਤੇ ਹੋਏ ਹਮਲਿਆਂ ਦਾ ਔਰ ਜਿਹੜਾ ਨੌਜਵਾਨੀ ਦੇ ਖੂਨ ਦੀ ਹੋਲੀ ਖੇਡੀ ਗਈ ਸੀ, ਉਹ ਸਾਡੀ ਕੌਮ ਦੇ ਹੀਰਿਆਂ ਨੇ ਬਦਲਾ ਲਿਆ ਸੀ। ਔਰ ਇੰਡੀਅਨ ਦੀ ਇੰਡੀਆ ਦੀ ਕਨਸਟੀਟਿਊਸ਼ਨ ਮੁਤਾਬਕ, ਸੰਵਿਧਾਨ ਮੁਤਾਬਕ ਉਹ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਔਰ ਸਾਡਾ ਅਧਿਕਾਰ ਹੈ, ਸਾਡੇ ਰਾਈਟਸ ਨੇ, ਹਿਊਮਨ ਰਾਈਟਸ ਨੇ, ਬਣਦੇ ਨੇ ਕਿ ਅਸੀਂ ਉਹਨਾਂ ਦੀ ਆਵਾਜ਼ ਚੁੱਕੀਏ ਔਰ ਕੋਰਟਾਂ ਤੱਕ ਔਰ ਦਿੱਲੀ ਦੀ ਹਕੂਮਤ ਤੱਕ ਪਹੁੰਚ ਕਰੀਏ। ਪਰ ਸਾਨੂੰ ਇਹ ਵੀ ਪਤਾ ਹੈ, ਜਦੋਂ ਵੀ ਚਾਹੇ ਉਹ ਕਾਂਗਰਸ ਦੀ ਸਰਕਾਰ ਹੋਈ ਹੈ, ਜਿਹੜੇ ਚੁਰਾਸੀ ਦੇ ਦੰਗੇ ਜਿਨ੍ਹਾਂ ਦਾ ਤੂੰ ਜਿਨ੍ਹਾਂ ਦਾ ਤੂੰ ਟੁੱਕੜ ਬੋਚ ਹੈ, ਔਰ ਬੇਅੰਤ ਬੇਅੰਤ ਬੁੱਚੜ ਦੀ, ਮੈਂ ਕਹੂੰਗਾ ਬੇਅੰਤ ਬੁੱਚੜ ਦੀ ਖੱਲ ਦਾ ਮੁੱਲ ਵੱਟ ਕੇ ਤੂੰ ਤੂੰ ਜੈਡ ਸੁਰੱਖਿਆ ਵਾਸਤੇ ਕੇਂਦਰ ਦੇ ਤਰਲੇ ਮਾਰਦਾ ਤੇ ਤੂੰ ਗੱਲਾਂ ਕਰਾਂਗੇ ਬੰਦੀ ਸਿੰਘਾਂ ਦੀ ਰਿਹਾਈ ਤੇ ਕਿੰਤੂ ਪਰੰਤੂ ਕਰੇਗਾ ਤੂੰ। ਇਸ ਕਰਕੇ ਤੈਨੂੰ ਤੈਨੂੰ ਚੇਤਾਵਨੀ ਦਿੰਦੇ ਆ ਕਿ ਤੂੰ ਜਿਹੜਾ ਰੋਜ਼ ਕੌਮ ਦੇ ਖਿਲਾਫ, ਸਾਡੇ ਬੰਦੀ ਸਿੰਘਾਂ ਦੇ ਖਿਲਾਫ ਇਹ ਤੂੰ ਜਿਹੜੀ ਬਕਵਾਸ ਕਰਦਾ, ਜਿਹੜਾ ਜ਼ਹਿਰ ਉਗਲਦਾ, ਇਹ ਬੰਦ ਕਰ, ਨਹੀਂ ਯੂਥ ਅਕਾਲੀ ਦਲ ਤੇਰੇ ਅਸੀਂ ਤੇਰਾ ਡਟ ਕੇ ਜਿਹੜਾ ਹੈਗਾ ਉਹ ਵਿਰੋਧ ਕਰਾਂਗੇ। ਔਰ ਤੈਨੂੰ ਹੋਰ ਦੱਸਣਾ ਚਾਹੁੰਦੇ ਆ, ਤੇ ਤੂੰ ਕਹਿੰਦਾ ਸੀ, ਕਹਿੰਦਾ ਮੈਂ ਐਮਪੀ ਬਣ ਗਿਆ ਤਿੰਨ ਵਾਰ, ਸਾਨੂੰ ਬੜਾ ਪਿਆਰ ਕਰਦੇ ਨੇ ਲੋਕ, ਸਾਨੂੰ ਗੋਦੀਆਂ 'ਚ ਲੈਂਦੇ ਨੇ ਲੋਕ। ਸ਼ਾਇਦ ਰਵਨੀਤ ਸਿੰਘ ਬਿੱਟੂ ਤੂੰ ਧਰਤੀ ਤੇ ਉਤਰ ਕੇ ਦੇਖੀ, ਤੈਨੂੰ ਰਵਨੀ ਤੈਨੂੰ ਬੇਅੰਤੇ ਬੁੱਚੜ ਦੇ ਪੋਤੇ ਦੇ ਨਾਂ ਨਾਲ ਜਾਣਦੇ ਨੇ ਲੋਕ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।